ਇਸ ਪਵਿੱਤਰ ਖੂਹ ਦਾ ਜਲ ਛਕਣ ਨਾਲ ਅਤੇ ਇਸ਼ਨਾਨ ਕਰਨ ਨਾਲ ਔਲਾਦ ਪ੍ਰਾਪਤੀ ਦੀ ਦਾਤ ਮਿਲਦੀ ਹੈ। ਸੰਗਤ ਜੀ, ਤੁਸੀਂ ਆਂਹਦੇ ਹੋਵੋਗੇ ਕਿ ਇਹ ਕੀ ਰੋਜ਼ ਹੀ ਇੱਕੋ ਹੀ ਵੀਡੀਓ ਬਣਾਈ ਜਾਂਦਾ ਵੀ ਦਰਬਾਰ ਸਾਹਿਬ ਹੀ ਮਤਲਬ ਕਿ ਦਿਖਾਈ ਜਾਂਦਾ, ਪਰ ਕੀ ਕਰੀਏ ਹੁਣ ਵੀ ਐਡਾ ਮਤਲਬ ਕਿ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਜੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੰਮ੍ਰਿਤਸਰ ਚੱਲਿਆ ਸੀ ਤੇ ਮੈਂ ਕਿਹਾ ਚਲੋ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਸ਼ਹਿਰ ਦੇ। ਆਜੋ, ਚਾਹ ਛਕ ਲਓ। ਇਹ ਆ ਕਿ ਹੁਣ ਆਉਣਾ ਜਾਣਾ ਬੜਾ ਮੁਸ਼ਕਲ ਹੋ ਗਿਆ ਇਹੋ ਜਿਹੇ ਸਮੇਂ ਦੇ ਵਿੱਚ ਨਾ, ਜਿੱਦਾਂ ਮਤਲਬ ਕਿ ਹੁਣ ਧੁੰਦ ਸਵੇਰ ਦੀ ਕਾਫੀ ਪਈ ਸੀ ਤੇ ਆਵੇ 1 ਹੀ ਵੱਜ ਚੁੱਕਾ, ਨਿਕਲਦਿਆਂ ਨਿਕਲਦਿਆਂ ਮੈਂ ਸ਼ਹਿਰ ਜਾਣਾ ਸੀ ਤੇ ਉਹ ਇੱਕ ਝੱਟ ਹੀ ਵੱਜ ਗਿਆ ਵੀ ਮਤਲਬ ਕਿ ਧੁੰਦ ਹੀ ਬੜੀ ਸੀ ਤੇ ਆ ਹੁਣ ਧੁੰਦ ਲੱਥੀ ਆ ਤੇ ਥੋੜ੍ਹਾ ਸੂਰਜ ਦੇਵਤਾ ਜੀ ਥੋੜ੍ਹਾ ਚਾਨਣ ਹੋਇਆ, ਮਤਲਬ ਕਿ ਧੁੱਪ ਨਿਕਲੇ, ਨਿੱਘ ਮਿਲਿਆ ਥੋੜ੍ਹਾ ਜਿਹਾ। ਆ ਬਾਹਰ ਬੈਠਾ ਨਾਲੇ ਚਾਹ ਪੀਣ ਡਿਆ ਹਾਂ ਤੇ ਨਾਲੇ ਧੁੱਪ ਸੇਕਣ ਡਿਆ ਹਾਂ ਤੇ ਹੁਣ ਬਸ ਤਿਆਰੀ ਆ। ਜਦੋਂ ਚਾਹ ਫਿਨਿਸ਼ ਹੋ ਗਈ ਆਪਣੀ ਤੇ ਉਦੋਂ ਆਪਾਂ ਚਾਲੇ ਪਾ ਦਿੰਦੇ ਆ। ਆਸ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਹਾਂਜੀ ਦੋਸਤੋ, ਇੱਥੇ ਆਇਆ ਸੀ ਰਣਜੀਤ ਐਵੀਨਿਊ, ਥੋੜ੍ਹਾ ਜਿਹਾ ਕੰਮ ਆ ਤੇ ਫਿਰ ਉਸ ਤੋਂ ਬਾਅਦ 'ਚ ਫਿਰ ਅੱਗੇ ਜਾਣਾ। ਤੇ ਹੋਰ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋ। ਇਹ ਬਾਹਰ ਦਾ ਵਿਊ ਵਿਖਾਉਂਦੇ ਤੁਹਾਨੂੰ, ਕਿਵੇਂ ਗੱਡੀਆਂ ਲੱਗੀਆਂ ਹੈ, ਗੱਡੀਆਂ ਡੱਬੀਆਂ ਵਾਂਗੂ ਹੀ ਹਨਾ ਵੀ ਐ। ਮੈਂ ਨਾ ਅੱਜ ਕੱਲ੍ਹ ਤੇ ਗੱਡੀਆਂ ਤੋਂ ਬਗੈਰ ਕੋਈ ਗੱਲ ਹੀ ਨਹੀਂ ਰਹਿ ਗਈ ਤੇ ਦੁਨੀਆ ਤੁਰੀ ਫਿਰਦੀ, ਕੋਈ ਐ ਨੂੰ ਕੋਈ ਐ ਨੂੰ, ਫਾਸਟ ਦੌੜ ਹੋ ਗਈ ਹਰ ਇੱਕ ਦੀ, ਹਨਾ। ਚਲੋ ਜਾਂਦੇ ਹਾਂ ਫਿਰ ਤੇ ਫਿਰ ਤੁਹਾਨੂੰ ਫਿਰ ਗੱਲਬਾਤ ਕਰਦੇ ਹਾਂ ਆਪਾਂ ਅੱਗੇ ਜਾ ਕੇ। ਆ ਵੀਰਾਂ ਦੀ ਬਹੁਤ ਸੇਵਾ, ਹਰ ਰੋਜ਼ ਧਵਾਈ ਕਰਕੇ ਮੈਟ ਵਿਛਾਉਂਦੇ ਆ ਇੱਧਰਲੀ ਸਾਈਡ ਜਿੱਧਰ ਜੋੜਾ ਘਰ ਆ। ਤੇ ਆਪਾਂ ਵੀ ਪਹੁੰਚ ਚੁੱਕੇ ਆ ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਹੋਣਗੀਆਂ, ਹਨਾ, ਗੁਰੂ ਸਾਹਿਬ ਦੇ। ਤੇ ਆਪਾਂ ਵੀ ਦਰਸ਼ਨ ਕਰਦੇ ਹਾਂ ਜੀ ਹੁਣ ਅੰਦਰ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਫਿਸ਼ ਬਹੁਤ ਸੋਹਣਾ ਅੱਗੇ ਵੇਖਣ ਦੀ ਐਨ ਜਿਵੇਂ ਚਾਹੁੰਦੀ ਆ ਵੀ ਕੋਈ ਨਾ ਕੁਝ ਪਾਉਣ। ਆਹ ਵੇਖੋ। ਬਸ, ਬਸ, ਗੁਰੂ ਰਾਮਦਾਸ, ਬਸ, ਬਸ, ਗੁਰੂ ਰਾਮਦਾਸ। ਮੌਸਮ ਨਾ ਸਾਫ਼ ਨਹੀਂ ਆ ਸੰਗਤ ਜੀ, ਜਿੱਦਾਂ ਧੁੰਦ ਧੁੰਦ ਜੀ, ਗਹਿਰ ਗਹਿਰ ਜੀ ਨਾ, ਅਜੇ ਵੀ ਧੂੰਆਂ ਧੂੰਆਂ ਜਿਹਾ ਲੱਗਦਾ, ਜਿੱਦਾਂ ਧੁੰਦ ਵੀ ਨਹੀਂ ਲੱਗਦੀ, ਧੂੰਆਂ ਜਿਹਾ ਜਿੱਦਾਂ ਨਾ। ਬਸ, ਬਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸਾਰੀ ਸੰਗਤ ਬੋਲੋ ਜੀ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਮੱਛੀਆਂ ਸਰੋਵਰ ਦੇ ਵਿੱਚ ਨਾ। ਸਵਾਸ ਸਵਾਸ ਗੁਰੂ ਰਾਮਦਾਸ। ਬਹੁਤ ਸੋਹਣੇ ਸੋਹਣੇ ਕਲਰਾਂ ਦੀਆਂ। ਇੱਕ ਆ ਜਾਂਦੀ। ਦਰਸ਼ਨ ਕਰੋ ਸੰਗਤ ਜੀ, ਸੱਚਖੰਡ ਸ੍ਰੀ ਦਰਬਾਰ ਸਾਹਿਬ। ਸੰਗਤ ਜੀ, ਤੁਸੀਂ ਆਂਹਦੇ ਹੋਵੋਗੇ ਕਿ ਇਹ ਕੀ ਰੋਜ਼ ਹੀ ਇੱਕੋ ਹੀ ਵੀਡੀਓ ਬਣਾਈ ਜਾਂਦਾ ਵੀ ਦਰਬਾਰ ਸਾਹਿਬ ਹੀ ਮਤਲਬ ਕਿ ਦਿਖਾਈ ਜਾਂਦਾ। ਪਰ ਕੀ ਕਰੀਏ ਹੁਣ ਵੀ ਐਡਾ ਮਤਲਬ ਕਿ ਮਹਾਰਾਜ ਦੀ ਮਿਹਰ ਵੀ ਜਿੱਦਾਂ ਜਿੰਨਾ ਚਿਰ ਹਾਜ਼ਰੀ ਨਾ ਭਰ ਲਈਏ, ਓਨਾ ਚਿਰ ਸਕੂਨ ਜਿਹਾ ਨਹੀਂ ਮਿਲਦਾ ਵੀ ਕਿਤੇ ਪਿੰਡ ਹੋਈਏ ਸਹੀ ਤੇ ਫਿਰ ਆਖੀਦਾ ਵੀ ਦਰਸ਼ਨ ਕਰਕੇ ਜਾਈਏ। ਜੇ ਦੂਰ ਨੇੜੇ ਗਏ ਹੋਈਏ ਫਿਰ ਭਾਵੇਂ ਨਾਗਾ ਹੋ ਜਾਈਏ, ਇਹ ਚੀਜ਼ ਹੈ। ਹਾਂਜੀ ਸੰਗਤ ਜੀ, ਅਸੀਂ ਕਰ ਚੁੱਕੇ ਹਾਂ ਦਰਸ਼ਨ, ਵਾਪਸ ਜਾ ਰਹੇ ਹਾਂ ਘਰ। ਤੇ ਛੇਹਰਟਾ ਸਾਹਿਬ ਰੁਕਣਾ ਕੁਝ ਦੇਰ, ਮੇਰਾ ਤਾਂ ਚੱਲ ਦਰਸ਼ਨ ਕਰ ਹੀ ਜਾਂਦੇ ਹਾਂ। ਨਾਲੇ ਨਾ ਗਠਰੀ ਘਰ ਦੀ ਸੈਟਿੰਗ ਕਰਨੀ ਸੀ। ਛੇਹਰਟਾ ਸਾਹਿਬ ਨਾ ਇਹ ਪੈਂਚਵੀਂ ਆ ਸਵੇਰੇ ਤੇ ਪੈਂਚਵੀਂ ਵਾਲੇ ਦਿਨ ਹਾਜ਼ਰੀ ਭਰੀਦੀ ਹੈ, ਸੇਵਾ ਕਰੀਦੀ ਗਠਰੀ ਘਰ ਦੇ ਵਿੱਚ। ਤੇ ਉਹ ਇੱਕ ਦਿਨ ਪਹਿਲਾਂ ਚੱਲ ਸੈਟਿੰਗ ਸ਼ੂਟਿੰਗ ਕਰ ਜਾਈਦੀ, ਨੰਬਰ ਨੰਬਰ ਸਾਰੇ, ਤੇ ਫਿਰ ਉਹ ਕਰੂੰਗਾ। ਤੇ ਸਵੇਰੇ ਉੱਧਰੋਂ ਆਪਣੇ ਨਗਰ ਦੇ ਵਿੱਚ ਨਗਰ ਕੀਰਤਨ ਵੀ ਆ, ਪ੍ਰਕਾਸ਼ ਪੁਰਬ ਮਨਾਉਣਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਤੇ ਪਾਲਕੀ ਸਾਹਿਬ ਨਿਕਲਣਾ ਗੁਰਦੁਆਰਾ ਸਾਹਿਬ ਤੋਂ। ਤੇ ਹੁਣ ਵੇਖੋ ਸਵੇਰੇ ਫਿਰ ਸ਼ਾਇਦ ਪੈਂਚਵੀਂ ਨਾ ਆਇਆ ਜਾਵੇ, ਕਰਦੇ ਆ ਕੋਈ ਵਿਚਾਰ ਹੈ ਨਾ ਫਿਰ, ਕਿਉਂਕਿ ਪਿੰਡ ਵੀ ਹਾਜ਼ਰੀ ਭਰਨੀ ਪੈਣੀ ਆ, ਉਹਦਾ ਕਰਕੇ ਨਾ। ਹਾਂਜੀ ਸੰਗਤ ਜੀ, ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਪਹੁੰਚ ਗਏ ਆ ਜੀ। ਤੇ ਸਵੇਰੇ ਪੈਂਚਵੀਂ ਦਾ ਦਿਹਾੜਾ ਹੈ, ਸੰਗਤਾਂ ਇੰਨੀ ਜਗ੍ਹਾ ਵਿਹਲੀ ਆ, ਸਭ ਇੱਥੇ ਦੁਕਾਨਾਂ ਲੱਗੀਆਂ ਹੁੰਦੀਆਂ ਤੇ ਸੰਗਤ ਸ਼ਾਪਿੰਗ ਕਰ ਰਹੀ ਆ। ਹਾਂਜੀ, ਕਰੋ ਦਰਸ਼ਨ, ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਪਹੁੰਚ ਚੁੱਕੇ ਆ ਸੰਗਤ ਜੀ। ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਪੈਂਚਵੀਂ ਦੇ ਬੋਰਡ ਦੇ। ਆਹ ਪੈਂਚਵੀਂ ਦਾ ਬੋਰਡ ਆ ਜੀ, ਤੁਸੀਂ ਬੋਰਡ ਦੇ ਦਰਸ਼ਨ ਕਰ ਸਕਦੇ ਵੀ ਕਦੋਂ ਕਦੋਂ ਪੈਂਚਵੀਂ ਆਉਂਦੀ ਹੈ। 2025 ਦਾ ਨਵਾਂ ਬੋਰਡ ਲਾ ਦਿੱਤਾ ਗਿਆ ਹੈ। ਦਰਸ਼ਨ ਕਰੋ ਵੀ ਕਦੋਂ ਕਦੋਂ ਪੈਂਚਵੀਂ ਆਉਂਦੀ ਹੈ ਸੰਗਤ ਜੀ, ਸਕਰੀਨਸ਼ਾਟ ਲੈ ਲਿਓ।
ਗੁਰਦੁਆਰਾ ਛੇਹਰਟਾ ਸਾਹਿਬ ਸੁਬਾਹ ਪੰਚਮੀ ਦਾ ਦਿਹਾੜਾ ਆ ਜੀ। 4 ਤਰੀਕ ਨੂੰ, 4 ਜਨਵਰੀ ਨੂੰ ਪੰਚਮੀ ਦਾ ਦਿਹਾੜਾ ਸੀ। ਤੇ ਇਹ ਵੀਡੀਓ ਸ਼ਾਇਦ ਤੁਹਾਨੂੰ ਮਿਲੇ ਥੋੜ੍ਹੀ ਜਿਹੀ ਲੇਟ।
ਤੇਰਾ ਅੰਤ ਨਾ ਗਇਓ ਰਹਾਉ।
ਦਰਸ਼ਨ ਕਰੋ ਜੀ। ਹਾਂਜੀ ਸੰਗਤ ਜੀ, ਇਹ ਪਵਿੱਤਰ ਖੂਹ ਦੇ ਦਰਸ਼ਨ ਕਰੋ ਜੀ। ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਇਹ ਪਵਿੱਤਰ ਖੂਹ ਆ ਜੀ। ਅਤੇ ਇਤਿਹਾਸ ਤੋਂ ਤੁਹਾਨੂੰ ਫੋਟੋ, ਇਤਿਹਾਸ ਦੀ ਸਕਰੀਨਸ਼ਾਟ ਲੈ ਲਿਓ ਜੀ। ਆਹ ਦਰਸ਼ਨ ਕਰੋ ਜੀ, ਅੱਜ ਵੀ ਖੂਹ ਦੀਆਂ ਟਿੰਡਾਂ ਮੌਜੂਦ ਆ। ਇਹ ਖੂਹ ਕਿਸੇ ਟਾਈਮ ਚੱਲਦਾ ਹੁੰਦਾ ਸੀ। ਇਸ ਪਵਿੱਤਰ ਖੂਹ ਦਾ ਜਲ ਛਕਣ ਨਾਲ ਅਤੇ ਇਸ਼ਨਾਨ ਕਰਨ ਨਾਲ ਔਲਾਦ ਪ੍ਰਾਪਤੀ ਦੀ ਦਾਤ ਮਿਲਦੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਵਰ ਹੈ ਇਸ ਸਥਾਨ ਤੇ। ਸੰਗਤ ਜੀ, ਗੁਰੂ ਛੇਵੇਂ ਪਾਤਸ਼ਾਹ ਜੀ ਮਹਾਰਾਜ ਜੀ ਹਾਜ਼ਰ ਨਾਜ਼ਰ ਰਹਿੰਦੇ ਹਨ ਇਸ ਸਥਾਨ ਤੇ। ਬਹੁਤ ਪਵਿੱਤਰ ਸਥਾਨ ਹੈ ਗੁਰਦੁਆਰਾ ਛੇਹਰਟਾ ਸਾਹਿਬ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਵਰ ਹੈ ਇੱਥੇ ਅਤੇ ਛੇਵੇਂ ਪਾਤਸ਼ਾਹ ਜੀ ਦਾ ਵਰ ਹੈ ਇੱਥੇ। ਛੇਵੇਂ ਪਾਤਸ਼ਾਹ ਜੀ ਇਸ ਸਥਾਨ ਤੇ ਸੇਵਾ ਕਰਵਾਉਂਦੇ ਰਹੇ, ਗੁਰੂ ਅਰਜਨ ਦੇਵ ਜੀ ਮਹਾਰਾਜ ਸੇਵਾ ਕਰਦੇ ਰਹੇ। ਇੱਥੇ ਗੁਰੂ ਅਰਜਨ ਜੀ ਨੇ ਬਾਉਲੀਆਂ ਲਗਾਈਆਂ, ਖੂਹ ਲਵਾਏ। ਵਡਾਲੀ ਸਾਹਿਬ ਅਤੇ ਛੇਹਰਟਾ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਹੱਥਾਂ ਦਾ ਖੂਹ ਆ ਜੀ। ਅਤੇ ਇਸ ਸਥਾਨ ਤੇ ਕੋਈ 12 ਪੈਂਚਵੀਂ ਆ ਕੇ ਇਸ਼ਨਾਨ ਕਰਦਾ ਹੈ ਅਤੇ ਔਲਾਦ ਦੀ ਪ੍ਰਾਪਤੀ ਹੁੰਦੀ ਹੈ, ਕੋਈ ਸੱਚੇ ਦਿਲੋਂ ਅਰਦਾਸ ਕਰਦਾ ਹੈ ਤੇ।
ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰ।
ਚਲੋ ਜੀ, ਹੁਣ ਗਠਰੀ ਘਰ ਦੀ ਸੇਵਾ ਕਰ ਲਈਏ ਕੁਝ ਟਾਈਮ, ਫਿਰ ਪਿੰਡ ਨੂੰ ਚਾਲੇ ਪਾਉਂਦੇ ਆ ਜੀ।
ਸਾਚੈ ਨਾਇ ਰਹਾਉ।
ਸਾਚੇ ਨਾਮ ਕੀ ਤਿਲ ਵਡਿਆਈ। ਅੱਜ ਸੰਗਤ ਜੀ, ਹੁਣ ਗਠਰੀ ਘਰ ਵਿੱਚ ਚੱਲਦੇ ਹਾਂ, ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਪਹੁੰਚੇ ਹਾਂ ਜੀ। ਅਤੇ ਕੁਝ ਟਾਈਮ ਆਪਾਂ ਸੇਵਾ ਕਰਨੀ ਆ, ਨੰਬਰਾਂ ਦੀ ਸੈਟਿੰਗ ਕਰਨੀ। ਕਈ ਨੰਬਰ ਨਾ ਇੱਥੋਂ ਗਵਾਚ ਜਾਂਦੇ ਆ ਤੇ ਫਿਰ ਸਵੇਰੇ ਪੈਂਚਵੀਂ ਦੇ ਨੰਬਰ ਹੁਣ ਸਾਰੇ ਪੂਰੇ ਕਰਦੇ ਆ। ਤੇ ਇਹ ਵੀਡੀਓ ਤੁਹਾਨੂੰ ਕੋਈ 3-4 ਦਿਨ ਬਾਅਦ। ਆ ਗਠਰੀ ਘਰ ਆ ਜੀ। ਆ ਸਾਰੀ ਨੰਬਰ ਨਹੀਂ ਜਿੱਦਾਂ ਹੁੰਦੇ, ਕਈ ਨਾ ਨੰਬਰ ਗਵਾਚ ਜਾਂਦੇ ਆ, ਜਿੱਦਾਂ ਵਿੱਚ ਨਹੀਂ ਨੰਬਰ ਹੈਗਾ ਕੋਈ, ਇੱਦਾਂ ਆ ਲਾਗੇ ਲਾਗੇ ਖਾਨੇ ਆ।
ਹਾਂਜੀ ਸੰਗਤ ਜੀ, ਹੁਣ ਛੇਹਰਟਾ ਸਾਹਿਬ ਤੋਂ ਚਾਲੇ ਪਾਉਣ ਲੱਗੇ ਆ ਘਰ ਨੂੰ ਤੇ ਇਹ ਫਿਰ ਦਰਸ਼ਨ ਕਰਵਾ ਦਿੰਦੇ ਆ ਜੀ। ਆਹ ਗੁਰਦੁਆਰਾ ਛੇਹਰਟਾ ਸਾਹਿਬ, ਕਿੰਨਾ ਸੋਹਣੀ ਇਮਾਰਤ ਲੱਗ ਰਹੀ ਹੈ। ਜੀ ਮਿਲਦੇ ਹਾਂ ਜੀ ਫੇਰ ਨਵੇਂ ਦਿਨ ਨਵੀਂ ਵੀਡੀਓ 'ਚ। ਰੱਬ ਰਾਖਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।